ਦੋਸਤੋ, ਪੰਜਾਬੀ ਫਿਲਮ ਇੰਡਸਟਰੀ ਦੇ ਮਸ਼ਹੂਰ ਸਟਾਰ ਯੋਗਰਾਜ ਸਿੰਘ ਦੇ ਵੱਲੋਂ ਇੱਕ ਪੋਸਟ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਸਿਰ ਉੱਪਰ ਇੱਕ ਟੋਪੀ ਪਹਿਨੀ ਹੋਈ ਹੈ ਅਤੇ ਦਾੜਾ ਵੀ ਪ੍ਰਕਾਸ਼ ਕੀਤਾ ਹੋਇਆ ਹੈ। ਅਤੇ ਹੁਣ ਇਸ ਪੋਸਟ ਨੂੰ ਲੈ ਕੇ ਢਾਡੀ ਮਾਨ Singh ਅਕਾਲੀ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਵੀਡੀਓ ਦੇ ਵਿੱਚ ਉਹਨਾਂ ਨੇ ਇਸ ਪੋਸਟ ਪ੍ਰਤੀ ਆਪਣੇ ਕੁਝ ਵਿਚਾਰ ਸਾਂਝੇ ਕੀਤੇ ਨੇ। ਕੀ ਕਹਿ ਰਹੇ ਨੇ ਢਾਡੀ ਮਾਨ Singh ਅਕਾਲੀ ਇਸ ਵੀਡੀਓ ਦੇ ਵਿੱਚ ਇਸ ਪੋਸਟ ਬਾਰੇ, ਆਓ ਸੁਣਦੇ ਹਾਂ।
ਸਾਧ ਸੰਗਤ ਜੀ, ਮੈਂ ਤੁਹਾਡਾ ਆਪਣਾ ਮਾਨ Singh ਅਕਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਬੇਨਤੀ ਕਰਨੀ ਆ, ਫਿਲਮੀ ਸਟਾਰ ਅਹ, ਜੋਗਰਾਜ ਜੀ ਹਨਾ, ਆਪਾਂ ਉਹਨਾਂ ਨੂੰ ਸਿੱਖੀ ਸਰੂਪ ਦੇ ਵਿੱਚ ਵੇਖਦੇ ਆ, ਦਾੜਾ ਪ੍ਰਕਾਸ਼ ਉਹਨਾਂ ਦਾ, ਤੇ ਉਹ ਆਪਣੇ ਆਪ ਨੂੰ ਬਾਬਾ ਦੀਪ Singh ਦਾ ਪੁੱਤ ਕਹਿੰਦੇ ਆ। ਕਹਿੰਦੇ ਮੈਂ ਬਾਬਾ ਦੀਪ Singh ਦਾ ਪੁੱਤ ਆ। ਤੇ ਮੈਂ ਉਹਨਾਂ ਦੀਆਂ ਪੋਸਟਾਂ ਤੇ ਵੀ ਦੋ ਤਿੰਨ ਵਾਰ ਕਮੈਂਟ ਕੀਤਾ ਵੀ ਤੁਸੀਂ ਸਿਰ ਤੇ ਸੋਹਣੀ ਦਸਤਾਰ ਸਜਾਇਆ ਕਰੋ, ਟੋਪੀ ਨਾ ਪਾਇਆ ਕਰੋ, ਕਿਉਂਕਿ ਤੁਹਾਡੇ ਵੱਲ ਵੇਖ ਕੇ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਨਾ ਜਾਂ ਜਿਹੜੇ ਜਵਾਨ ਆ ਸਾਡੇ ਨੌਜਵਾਨ, ਉਹ ਵੀ ਸਿਰਾਂ ਤੇ ਟੋਪੀਆਂ ਪਾਉਣ ਲੱਗ ਪਏ ਆ, ਕਿਉਂਕਿ ਤੁਹਾਡੇ ਵੱਲ ਵੇਖ ਕੇ ਇਹ ਮੈਸੇਜ ਗਲਤ ਜਾਂਦਾ ਪਿਆ ਤੇ ਲੋਕ ਗਲਤ ਰਾਹ ਨੂੰ ਤੁਰਦੇ ਪਏ ਆ। ਤੇ ਜੇ ਤੁਸੀਂ ਵਾਕਿਆ ਬਾਬਾ ਦੀਪ Singh ਦੇ ਪੁੱਤ ਜੇ, ਤੇ ਫਿਰ ਪੁੱਤ ਬਣ ਕੇ ਵਿਖਾਓ, ਫਿਰ ਸਿਰ ਤੇ ਪੱਕੀ ਪੱਗ ਬੰਨਿਆ ਕਰੋ। ਇਹ ਨਹੀਂ ਵੀ ਟੋਪੀਆਂ ਪਾ ਕੇ ਤੁਸੀਂ ਸਿੱਖੀ ਦੇ ਦਾਗ ਨਾ ਲਾਓ। ਬਾਬਾ ਦੀਪ Singh ਨੇ ਟੋਪੀਆਂ ਨਹੀਂ ਪਾਈਆਂ, ਉਹਨਾਂ ਸਿਰਾਂ ਤੇ ਤਾਜ ਸਜਾਏ ਆ। ਠੀਕ ਆ ਜੀ। ਬਾਕੀ ਜੋਗਰਾਜ ਜੀ, ਅਸੀਂ ਤਾਂ
ਬਾਕੀ ਦੋਸਤੋ, ਤੁਹਾਡੇ ਜੋਗਰਾਜ Singh ਦੀ ਇਸ ਪੋਸਟ ਪ੍ਰਤੀ ਕੀ ਵਿਚਾਰ ਨੇ? ਕਿਉਂਕਿ ਜਿਵੇਂ ਢਾਡੀ ਮਾਨ Singh ਦਾ ਕਹਿਣਾ ਹੈ ਕਿ ਪਹਿਲਾਂ ਜੋਗਰਾਜ Singh ਆਪਣੇ ਆਪ ਨੂੰ ਬਾਬਾ ਦੀਪ Singh ਜੀ ਦੇ ਪੁੱਤਰ ਦੱਸਦੇ ਨੇ ਤੇ ਇਹੋ ਜਿਹੀਆਂ ਜੋ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣਾ ਇੱਕ ਬਹੁਤ ਹੀ ਗਲਤ ਗੱਲ ਹੈ, ਕਿਉਂਕਿ ਇਸ ਤਰ੍ਹਾਂ ਕਰਕੇ ਉਹ ਸਿੱਖੀ ਤੇ ਦਾਗ ਲਾ ਰਹੇ ਨੇ। ਜੇਕਰ ਉਹ ਸੱਚੀ ਬਾਬਾ ਦੀਪ Singh ਜੀ ਦੇ ਪੁੱਤਰ ਨੇ ਤਾਂ ਉਹ ਹਮੇਸ਼ਾ ਦੇ ਲਈ ਸਿਰ ਤੇ ਪੱਗ ਬੰਨਣ, ਕਿਉਂਕਿ ਬਾਬਾ ਦੀਪ Singh ਜੀ ਨੇ ਸਿਰ ਤੇ ਦਮਾਲੇ ਸਜਾਏ ਸਨ, ਸਿਰ ਤੇ ਤਾਜ ਸਜਾਇਆ ਸੀ, ਨਾ ਕਿ ਇਹੋ ਜਿਹੀਆਂ ਟੋਪੀਆਂ ਸਜਾਈਆਂ ਸੀ। ਸੋ ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਹੋਰ ਨਵੀਆਂ ਵੀਡੀਓਜ਼ ਦੇ ਵੇਖਣ ਦੇ ਲਈ ਬੈਲ ਆਈਕਨ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।